ਸੁਜਾਨਪੁਰ ਪੁਲਿਸ ਨੇ ਪੰਦਰਾਂ ਗ੍ਰਾਮ ਹੈਰੋਇਨ ਸਮੇਤ ਦੋ ਨੌਜਵਾਨਾਂ ਨੂੰ ਕਾਬੂ ਕੀਤਾ ਹੈ। ਇਸ ਬਾਰੇ ਜਾਣਕਾਰੀ ਦਿੰਦਿਆਂ ਥਾਣਾ ਸੁਜਾਨਪੁਰ ਦੇ ਇੰਚਾਰਜ ਲਵਪ੍ਰੀਤ ਸਿੰਘ ਨੇ ਦੱਸਿਆ ਕਿ ਪੁਲਿਸ ਨੇ ਗੁਪਤ ਸੂਚਨਾ ਦੇ ਆਧਾਰ ਤੇ ਦੋ ਨੌਜਵਾਨਾਂ ਨੂੰ ਪੰਦਰਾਂ ਗ੍ਰਾਮ ਹੈਰੋਇਨ ਸਮੇਤ ਕਾਬੂ ਕੀਤਾ ਹੈ, ਜਿਨ੍ਹਾਂ ਦੀ ਪਹਿਚਾਣ ਪੰਕਜ ਕੁਮਾਰ ਵਾਸੀ ਮੁਹੱਲਾ ਸ਼ਾਹਪੁਰੀ ਗੇਟ ਸੁਜਾਨਪੁਰ ਅਤੇ ਦੀਪਕ ਦੀਪੂ ਵਾਸੀ ਸੁਜਾਨਪੁਰ ਵਜੋਂ ਹੋਈ ਹੈ। ਇਹਨਾਂ ਦੇ ਖਿਲਾਫ ਐਨਡੀਪੀਐਸ ਐਕਟ ਦੇ ਤਹਿਤ ਕੇਸ ਦਰਜ ਕਰਕੇ ਕਾਨੂੰਨੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ। Lucky Saroj, K R T News Network.
ਇਹ ਜੀ ਕੱਲ ਸਾਡੇ ਇੱਥੇ ਸੀ ਸਟਾਫ ਦੀ ਟੀਮ ਨੇ ਰੇਡ ਕਰਕੇ ਤੇ ਦੋ ਬੰਦੇ ਫੜੇ ਨੇ, ਇਹ ਪੰਕਜ ਪੰਕੂ ਤੇ ਇੱਕ ਦੀਪਕ ਦੀਪੂ, ਸੁਜਾਨਪੁਰ ਦੇ ਰਹਿਣ ਵਾਲੇ ਦੋਵੇਂ ਲੜਕੇ। ਤੇ ਇਹਨਾਂ ਕੋਲ ਮੌਕੇ ਤੇ ਪੰਦਰਾਂ ਗ੍ਰਾਮ ਹੈਰੋਇਨ ਬਰਾਮਦ ਹੋਈ ਹੈ, ਜਿਹੜਾ ਉਹਨਾਂ ਦੇ ਉਸਦਾ ਮੁਕੱਦਮਾ ਦਰਜ ਕਰਕੇ ਤੇ ਉਹ ਅਸੀਂ ਅੱਜ ਅ, ਅਦਾਲਤ ਵਿੱਚ ਪੇਸ਼ ਕਰ ਰਹੇ ਹਾਂ ਉਹਨਾਂ ਦੋਸ਼ੀਆਂ ਨੂੰ।
ਇਹਨਾਂ ਦੇ ਬੰਦਿਆਂ ਦੇ ਅੱਗੇ ਵੀ ਕੇਸ ਹੋਏ ਸਰ, ਪਰਚੇ?
ਨਹੀਂ, ਅੱਗੇ ਕੇਸ ਹਜੇ ਤਫਤੀਸ਼ ਚੱਲਦੀ ਵੀ ਹੈ ਜੀ, ਉਹ ਪੁਰਾਣਾ ਰਿਕਾਰਡ ਵੀ ਦੇਖਾਂਗੇ ਇਹਨਾਂ ਦਾ। ਤੇ ਬਾਕੀ ਬੰਦੇ ਹੈ ਡਿਫਾਲਟਰ ਕਿਸਮ ਦੇ ਨੇ, ਬਦਨਾਮ ਨੇ। ਪੰਕੂ ਕਾਫੀ ਬਦਨਾਮ ਹੀ, ਚਲੋ ਮੌਕੇ ਤੇ ਕੋਈ ਰਿਕਵਰੀ ਹੋ ਗਈ ਤੇ ਪਰਚਾ ਹੋ ਗਿਆ ਜੀ।
ਅਪੀਲ ਕੀ ਕਰਨਾ ਚਾਹੋਗੇ ਸ਼ਹਿਰ ਵਾਸੀਆਂ ਨੂੰ?
ਅਪੀਲ ਇਹੀ ਲੋਕਾਂ ਨੂੰ ਵੀ ਇਹੋ ਜਿਹੇ ਮ- ਜਿਹੜੇ ਗਲਤ ਅਨਸਰ, ਉਹਨਾਂ ਨੂੰ ਪੁਲਿਸ ਦਾ ਸਹਿਯੋਗ ਦੇ ਕੇ ਤੇ ਸਾਨੂੰ ਇਨਫੋਰਮੇਸ਼ਨ ਦਿਓ, ਜਿਹੜਾ ਕੋਈ ਨਸ਼ਾ ਵੇਚਦਾ ਤੇ ਅਸੀਂ ਉੱਤੇ ਨਕੇਲ ਕੱਸੀਏ ਤੇ ਪਰਚਾ ਦਰਜ ਕਰੀਏ।